ਚੀਫ ਆਫ ਡਿਫੈਂਸ ਸਟਾਫ ਦੀ ਰੱਖਿਆ ਮੰਤਰੀ Rajnath Singh ਦੇ ਨਾਲ ਅਹਿਮ ਮੀਟਿੰਗ ਹੋਈ ਹੈ। ਉਧਰੋਂ ਜੇ ਗੱਲ ਕੀਤੀ ਜਾਵੇ ਤਾਂ ਬੀਐਸਐਫ ਜਨਰਲ ਜਿਹੜੇ ਨੇ ਉਹ ਵੀ ਸਾਊਥ ਬਲਾਕ ਜਿਹੜੇ ਨੇ ਉਹ ਵੀ ਪਹੁੰਚੇ ਨੇ ਔਰ ਲਗਾਤਾਰ ਜਿਹੜਾ ਆ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਨਾਲ ਵੀ ਮੁਲਾਕਾਤਾਂ ਹੋ ਰਹੀਆਂ ਨੇ। ਸੋ ਬਹੁਤ ਕੁਝ ਇੰਡੀਆ ਦੇ ਵਿੱਚ ਹੋ ਰਿਹਾ। ਭਾਰਤ ਵਰਗਾ ਮੁਲਕ ਜਿਨ੍ਹਾਂ ਦੇ ਉੱਤੇ 22 ਅਪ੍ਰੈਲ ਨੂੰ ਅੱਤਵਾਦੀ ਹਮਲਾ ਹੁੰਦਾ ਹੈ ਔਰ ਨਿਰਦੋਸ਼ ਲੋਕਾਂ ਦੀਆਂ ਜਾਨਾਂ ਗਈਆਂ ਔਰ ਪੂਰਾ ਭਾਰਤ ਮੁਲਕ ਜਿਹੜਾ ਆ ਇਸ ਦੇ ਉੱਤੇ ਬਹੁਤ ਜ਼ਿਆਦਾ ਆਕਰੋਸ਼ ਦੇ ਵਿੱਚ, ਹਰ ਕੋਈ ਨਿੰਦਾ ਕਰ ਰਿਹਾ, ਪਰ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਭਾਰਤ ਦੇ ਲੋਕ ਨੇ ਉਹ ਜਵਾਬੀ ਕਾਰਵਾਈ ਦੀ ਮੰਗ ਕਰ ਰਹੇ ਆ। ਸੋ ਇਸੇ ਨੂੰ ਨਜ਼ਰ 'ਚ ਰੱਖਦਿਆਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਚੀਫ ਆਫ ਡਿਫੈਂਸ ਸਟਾਫ ਜਿਹੜੇ ਨੇ ਅਨਿਲ ਚੌਹਾਨ, ਉਹ ਰੱਖਿਆ ਮੰਤਰੀ Rajnath Singh ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ ਔਰ ਲੱਗ ਰਿਹਾ ਕਿ ਬਹੁਤ ਅਹਿਮ ਕੁਝ ਹੋ ਸਕਦਾ ਹੈ। ਜੇ ਉਧਰ ਦੇਖਿਆ ਜਾਵੇ ਤਾਂ ਪੰਜਾਬ ਦੀ, ਗੁਜਰਾਤ ਦੀ ਔਰ ਇਸ ਤੋਂ ਇਲਾਵਾ ਅਰਬ ਸਾਗਰ ਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਨੇ ਉਹ ਵੀ ਟੈਸਟ ਕੀਤੀਆਂ ਜਾ ਰਹੀਆਂ ਨੇ ਔਰ ਇਹ ਪੂਰਾ ਇਹ ਵੀ ਦੱਸਿਆ ਜਾ ਰਿਹਾ ਕਿ ਅਸੀਂ ਜੰਗ ਲਈ ਵੀ ਤਿਆਰ ਹਾਂ, ਕਿਉਂਕਿ ਪਾਕਿਸਤਾਨ ਦੇ ਨਾਲ ਜਿਹੜੀ ਵਾਟਰ ਟ੍ਰੀਟੀ ਸੀਗੀ ਉਸ ਨੂੰ ਖਤਮ ਕਰ ਦਿੱਤਾ। ਜਿਹੜੇ ਭਾਰਤ ਦੇ ਵਿੱਚ ਪਾਕਿਸਤਾਨੀ ਲੋਕ ਆਏ ਹੋਏ ਸੀਗੇ ਉਹਨਾਂ ਨੂੰ ਜਾਣ ਦੇ ਲਈ ਕਰ ਦਿੱਤਾ। ਅੱਜ ਦੀ ਜਿਹੜੀ ਤਰੀਕ ਹੈ ਉਹ ਆਖਰੀ ਹੈ। ਸੋ ਲੱਗਦਾ ਹੈ ਕਿ ਭਾਰਤ ਇਸ ਵਾਰ ਦੋ ਟੁੱਕ ਹੈ ਔਰ ਇਹਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਹੈ। ਰੱਖਿਆ ਮੰਤਰੀ Rajnath Singh ਦੇ ਨਾਲ CDS ਯਾਨੀ ਕਿ ਚੀਫ ਆਫ ਡਿਫੈਂਸ ਸਟਾਫ ਜਿਹੜਾ ਆ ਉਹਦੀ ਮੁਲਾਕਾਤ ਵੀ ਇਹ ਦੱਸ ਰਹੀ ਹੈ ਕਿ ਅੱਜ ਦਾ ਜਿਹੜੇ ਆ ਇਹ ਕਿਉਂਕਿ ਕਿਹਾ ਜਾ ਰਿਹਾ, ਕਿਉਂਕਿ ਇੰਟਰਨੈਸ਼ਨਲ ਮੀਡੀਆ, ਭਾਰਤ ਦੀਆਂ ਜਿਹੜੀਆਂ ਇਨਪੁਟ ਏਜੰਸੀਜ਼ ਨੇ ਉਹ ਲਗਾਤਾਰ ਇਹ ਦੱਸ ਰਹੀਆਂ ਨੇ ਕਿ ਕੁਝ ਵੱਡਾ ਹੋਣ ਜਾ ਰਿਹਾ ਆ। ਹਰ ਕੋਈ ਤਿਆਰ ਹੈ ਇਹਦੇ ਲਈ, ਚਾਹੇ ਉਹ ਰੱਖਿਆ ਮੰਤਰਾਲਾ ਹੋਵੇ, ਗ੍ਰਹਿ ਮੰਤਰਾਲਾ ਹੋਵੇ, ਜਿਹੜਾ ਆਪਾਂ ਕਹੀਏ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਔਰ ਇਹ ਲਗਾਤਾਰ ਜਿਹੜਾ ਆ ਇਹ ਫੁੱਟਫਾਲ ਜਿਹੜਾ ਆ ਇਸ ਜਗ੍ਹਾ ਦੇ ਉੱਤੇ ਆ। ਸਪੈਸ਼ਲੀ ਜੇ ਮੈਂ ਗੱਲ ਕਰਾਂ ਨਾਰਥ ਬਲਾਕ, ਨਾਰਥ ਬਲਾਕ ਦੇ ਵਿੱਚ ਜਿਹੜੇ ਸਾਡੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰੱਖਿਆ ਮੰਤਰੀ, Home Minister, Chief of Defence Staff ਲਗਾਤਾਰ ਜਿਹੜੇ ਨੇ ਪਹੁੰਚ ਰਹੇ ਨੇ। ਸੋ ਮੀਟਿੰਗਾਂ ਦਾ ਦੌਰ ਜਾਰੀ ਹੈ। ਲੱਗ ਰਿਹਾ ਹੈ ਕਿ ਭਾਰਤ ਕੁਝ ਵੱਡਾ ਕਰਨ ਜਾ ਰਿਹਾ ਆ ਔਰ ਜਵਾਬੀ ਕਾਰਵਾਈ ਬਹੁਤ ਜਲਦ ਹੋਏਗੀ। ਪਰ ਜਿੱਦਾਂ ਦੀ ਵੀ ਜਵਾਬੀ ਕਾਰਵਾਈ ਹੈ, ਇਹ ਹੈ ਕਿ ਜਿਨ੍ਹਾਂ ਨੇ ਉਹ ਸਭ ਕੁਝ ਕੀਤਾ ਆ, ਚਾਹੇ ਉਹ ਰਜਿਸਟਰਡ ਆਰਐਫਟੀ ਦੇ ਹੋਵੇ, ਉਹ ਸਭ ਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਕਿਸੇ ਦਾ ਮੁੜ ਕੇ ਜਿਗਰਾ ਨਾ ਪਵੇ ਨਿਹੱਥੇ ਲੋਕਾਂ ਦੇ ਉੱਤੇ ਔਰ ਉਹਨਾਂ ਦੇ ਉੱਤੇ ਸਭ ਕੁਝ ਕਰਨਾ, ਕਿਉਂਕਿ ਬਹੁਤ ਕੁਝ ਹੋਇਆ, ਲੋਕਾਂ ਨੇ ਬਹੁਤ ਕੁਝ ਦੇਖਿਆ ਔਰ ਇਹ ਆਤੰਕੀ ਜਿਹੜਾ ਹਮਲਾ ਆ ਇਸ ਨੇ ਹਿਲਾ ਕੇ ਰੱਖ ਦਿੱਤੇ ਲੋਕ, ਕਿਉਂਕਿ 26 ਟੂਰਿਸਟ ਜਿਹੜੇ ਸੀਗੇ ਉਹਨਾਂ ਦਾ ਇਦਾਂ ਕਤਲ ਕਰਨਾ ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਦਿਲ ਦੁਖਾਉਣ ਵਾਲੀ ਗੱਲ ਸੀਗੀ। ਫਿਲਹਾਲ ਆਦਿਲ ਜਿਹੜਾ ਇਸ ਪੂਰੇ ਘਟਨਾਕ੍ਰਮ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ, ਉਹਦੇ ਸਕੈਚ ਜਾਰੀ ਕੀਤੇ ਗਏ ਨੇ ਉਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਇੱਥੋਂ ਤੱਕ ਕਿ ਰਾਤੋਂ ਰਾਤ ਉਹ ਜਿਹੜੇ ਆਤੰਕਵਾਦੀ ਨਾਲ ਮੌਜੂਦ ਸੀਗੇ, ਉਹਨਾਂ ਦੇ ਘਰ ਉਡਾ ਦਿੱਤੇ ਗਏ ਆ। ਔਰ ਇਸ ਤੋਂ ਇਲਾਵਾ ਹੁਣ ਜਿਹੜਾ ਆ CDC ਯਾਨੀ ਕਿ chief of defence staff Anil Chauhan the meeting ਬਹੁਤ ਅਹਿਮ ਹੈ, ਕਿਉਂਕਿ ਲੱਗਦਾ ਹੈ ਕਿਉਂਕਿ ਇਹ ਮੀਟਿੰਗਾਂ ਤੋਂ ਬਿਨਾਂ ਯਾਨੀ ਕਿ ਨਹੀਂ ਸਭ ਕੁਝ ਹੋ ਸਕਦਾ। ਲਗਾਤਾਰ ਗੱਡੀਆਂ, ਫੌਜਦਾਰੀ ਗੱਡੀਆਂ ਜਦੋਂ ਨਾਰਥ ਬਲਾਕ ਪਹੁੰਚਣ ਲੱਗ ਪੈਣ ਤੇ ਪਤਾ ਲੱਗਦਾ ਹੈ ਕਿ ਮੁਲਕ ਦੇ ਵਿੱਚ ਹੁਣ ਸਭ ਕੁਝ ਸੈੱਟ ਨਹੀਂ ਹੈ ਔਰ ਸੈੱਟ ਹੋਣਾ ਵੀ ਨਹੀਂ ਚਾਹੀਦਾ ਜਦ ਤੱਕ ਬਦਲਾ ਨਹੀਂ ਲਿਆ ਜਾ ਸਕਦਾ, ਮਿਸਾਲੀ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਨਿਹੱਥੇ ਲੋਕ ਜਿਹੜੇ ਕਿ ਕੋਈ ਹਨੀਮੂਨ ਮਨਾਉਣ ਗਿਆ ਸੀ, ਕੋਈ ਜਨਮ ਦਿਨ ਮਨਾਉਣ ਗਿਆ ਸੀ, ਕੋਈ ਐਨੀਵਰਸਰੀ ਆਪਣੇ ਬੱਚਿਆਂ ਦੇ ਨਾਲ ਪਲ ਸਾਂਝੇ ਕਰਨ ਗਿਆ ਸੀ, ਉਹਨਾਂ ਦੇ ਨਾਲ ਇਹੋ ਜਿਹਾ ਵਿਹਾਰ ਕਦੇ ਵੀ ਨਹੀਂ ਕੀਤਾ ਜਾਣਾ ਚਾਹੀਦਾ। ਸੋ ਪੂਰਾ ਮੁਲਕ ਜਿਹੜਾ ਆਕਰੋਸ਼ 'ਚ, ਅੱਜ ਮਨ ਕੀ ਬਾਤ 'ਚ ਵੀ ਜਿਹੜੇ ਸਾਡੇ PM ਨੇ, ਉਹਨਾਂ ਨੇ ਕਿਹਾ ਕਿ ਪੂਰਾ ਭਾਰਤ ਗੁੱਸੇ 'ਚ ਹੈ ਔਰ ਉਹਨਾਂ ਦੇ ਗੁੱਸੇ ਨੂੰ ਠੰਡਾ ਕਰਨਾ ਸਿਰਫ ਤੇ ਸਿਰਫ ਉਦੋਂ ਠੰਡਾ ਹੋ ਸਕਦਾ ਜਦੋਂ ਜਵਾਬੀ ਕਾਰਵਾਈ ਕੀਤੀ ਜਾਵੇ। ਚੀਫ ਆਫ ਡਿਫੈਂਸ ਸਟਾਫ ਦੀ ਰੱਖਿਆ ਮੰਤਰੀ Rajnath Singh ਦੇ ਨਾਲ ਅਹਿਮ ਮੀਟਿੰਗ ਹੋਈ ਹੈ। ਉਧਰੋਂ ਜੇ ਗੱਲ ਕੀਤੀ ਜਾਵੇ ਤਾਂ BSF general ਜਿਹੜੇ ਨੇ ਉਹ ਵੀ ਸਾਊਥ ਬਲਾਕ ਜਿਹੜੇ ਨੇ ਉਹ ਵੀ ਪਹੁੰਚੇ ਨੇ ਔਰ ਲਗਾਤਾਰ ਜਿਹੜਾ ਆ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਨਾਲ ਵੀ ਮੁਲਾਕਾਤਾਂ ਹੋ ਰਹੀਆਂ ਨੇ। ਸੋ ਬਹੁਤ ਕੁਝ ਇੰਡੀਆ ਦੇ ਵਿੱਚ ਹੋ ਰਿਹਾ। ਭਾਰਤ ਵਰਗਾ ਮੁਲਕ ਜਿਨ੍ਹਾਂ ਦੇ ਉੱਤੇ 22 ਅਪ੍ਰੈਲ ਨੂੰ ਅੱਤਵਾਦੀ ਹਮਲਾ ਹੁੰਦਾ ਹੈ ਔਰ ਨਿਰਦੋਸ਼ ਲੋਕਾਂ ਦੀਆਂ ਜਾਨਾਂ ਗਈਆਂ ਔਰ ਪੂਰਾ ਭਾਰਤ ਮੁਲਕ ਜਿਹੜਾ ਆ ਇਸ ਦੇ ਉੱਤੇ ਬਹੁਤ ਜ਼ਿਆਦਾ ਆਕਰੋਸ਼ ਦੇ ਵਿੱਚ, ਹਰ ਕੋਈ ਨਿੰਦਾ ਕਰ ਰਿਹਾ, ਪਰ ਇਸ ਲੈ ਕੇ ਲਗਾਤਾਰ ਜਿਹੜੇ ਭਾਰਤ ਦੇ ਲੋਕ ਨੇ ਉਹ ਜਵਾਬੀ ਕਾਰਵਾਈ ਦੀ ਮੰਗ ਕਰ ਰਹੇ ਆ। ਸੋ ਇਸੇ ਨੂੰ ਨਜ਼ਰ 'ਚ ਰੱਖਦਿਆਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਚੀਫ ਆਫ ਡਿਫੈਂਸ ਸਟਾਫ ਜਿਹੜੇ ਨੇ ਅਨਿਲ ਚੌਹਾਨ, ਉਹ ਰੱਖਿਆ ਮੰਤਰੀ Rajnath Singh ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ ਔਰ ਲੱਗ ਰਿਹਾ ਕਿ ਬਹੁਤ ਅਹਿਮ ਕੁਝ ਹੋ ਸਕਦਾ ਹੈ। ਜੇ ਉਧਰ ਦੇਖਿਆ ਜਾਵੇ ਤਾਂ ਪੰਜਾਬ ਦੀ, ਗੁਜਰਾਤ ਦੀ ਔਰ ਇਸ ਤੋਂ ਇਲਾਵਾ ਅਰਬ ਸਾਗਰ ਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਨੇ ਉਹ ਵੀ ਟੈਸਟ ਕੀਤੀਆਂ ਜਾ ਰਹੀਆਂ ਨੇ ਔਰ ਇਹ ਪੂਰਾ ਇਹ ਵੀ ਦੱਸਿਆ ਜਾ ਰਿਹਾ ਕਿ ਅਸੀਂ ਜੰਗ ਲਈ ਵੀ ਤਿਆਰ ਹਾਂ, ਕਿਉਂਕਿ ਪਾਕਿਸਤਾਨ ਦੇ ਨਾਲ ਜਿਹੜੀ ਵਾਟਰ ਟ੍ਰੀਟੀ ਸੀਗੀ ਉਸ ਨੂੰ ਖਤਮ ਕਰ ਦਿੱਤਾ। ਜਿਹੜੇ ਭਾਰਤ ਦੇ ਵਿੱਚ ਪਾਕਿਸਤਾਨੀ ਲੋਕ ਆਏ ਹੋਏ ਸੀਗੇ ਉਹਨਾਂ ਨੂੰ ਜਾਣ ਦੇ ਲਈ ਕਰ ਦਿੱਤਾ। ਅੱਜ ਦੀ ਜਿਹੜੀ ਤਰੀਕ ਹੈ ਉਹ ਆਖਰੀ ਹੈ। ਸੋ ਲੱਗਦਾ ਹੈ ਕਿ ਭਾਰਤ ਇਸ ਵਾਰ ਦੋ ਟੁੱਕ ਹੈ ਔਰ ਇਹਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਹੈ। ਰੱਖਿਆ ਮੰਤਰੀ Rajnath Singh ਦੇ ਨਾਲ CDC ਯਾਨੀ ਕਿ ਚੀਫ ਆਫ ਡਿਫੈਂਸ ਸਟਾਫ ਜਿਹੜਾ ਆ ਉਹਦੀ ਮੁਲਾਕਾਤ ਵੀ ਇਹ ਦੱਸ ਰਹੀ ਹੈ ਕਿ ਅੱਜ ਦਾ ਜਿਹੜੇ ਆ ਇਹ ਕਿਉਂਕਿ ਕਿਹਾ ਜਾ ਰਿਹਾ, ਕਿਉਂਕਿ ਇੰਟਰਨੈਸ਼ਨਲ ਮੀਡੀਆ, ਭਾਰਤ ਦੀਆਂ ਜਿਹੜੀਆਂ ਇਨਪੁਟ ਏਜੰਸੀਜ਼ ਨੇ ਉਹ ਲਗਾਤਾਰ ਇਹ ਦੱਸ ਰਹੀਆਂ ਨੇ ਕਿ ਕੁਝ ਵੱਡਾ ਹੋਣ ਜਾ ਰਿਹਾ ਆ। ਹਰ ਕੋਈ ਤਿਆਰ ਹੈ ਇਹਦੇ ਲਈ, ਚਾਹੇ ਉਹ ਰੱਖਿਆ ਮੰਤਰਾਲਾ ਹੋਵੇ, ਗ੍ਰਹਿ ਮੰਤਰਾਲਾ ਹੋਵੇ, ਜਿਹੜਾ ਆਪਾਂ ਕਹੀਏ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਔਰ ਇਹ ਲਗਾਤਾਰ ਜਿਹੜਾ ਆ ਇਹ ਫੁੱਟਫਾਲ ਜਿਹੜਾ ਆ ਇਸ ਜਗ੍ਹਾ ਦੇ ਉੱਤੇ ਆ। ਸਪੈਸ਼ਲੀ ਜੇ ਮੈਂ ਗੱਲ ਕਰਾਂ ਨਾਰਥ ਬਲਾਕ, ਨਾਰਥ ਬਲਾਕ ਦੇ ਵਿੱਚ ਜਿਹੜੇ ਸਾਡੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰੱਖਿਆ ਮੰਤਰੀ, Home Minister, Chief of Defence Staff ਲਗਾਤਾਰ ਜਿਹੜੇ ਨੇ ਪਹੁੰਚ ਰਹੇ ਨੇ। ਸੋ ਮੀਟਿੰਗਾਂ ਦਾ ਦੌਰ ਜਾਰੀ ਹੈ। ਲੱਗ ਰਿਹਾ ਹੈ ਕਿ ਭਾਰਤ ਕੁਝ ਵੱਡਾ ਕਰਨ ਜਾ ਰਿਹਾ ਆ ਔਰ ਜਵਾਬੀ ਕਾਰਵਾਈ ਬਹੁਤ ਜਲਦ ਹੋਏਗੀ। ਪਰ ਜਿੱਦਾਂ ਦੀ ਵੀ ਜਵਾਬੀ ਕਾਰਵਾਈ ਹੈ, ਇਹ ਹੈ ਕਿ ਜਿਨ੍ਹਾਂ ਨੇ ਉਹ ਸਭ ਕੁਝ ਕੀਤਾ ਆ, ਚਾਹੇ ਉਹ ਰਜਿਸਟਰਡ RFT ਦੇ ਹੋਵੇ ਉਹ ਸਭ ਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਕਿਸੇ ਦਾ ਮੁੜ ਕੇ ਜਿਗਰਾ ਨਾ ਪਵੇ ਨਿਹੱਥੇ ਲੋਕਾਂ ਦੇ ਉੱਤੇ ਔਰ ਉਹਨਾਂ ਦੇ ਉੱਤੇ ਸਭ ਕੁਝ ਕਰਨਾ, ਕਿਉਂਕਿ ਬਹੁਤ ਕੁਝ ਹੋਇਆ, ਲੋਕਾਂ ਨੇ ਬਹੁਤ ਕੁਝ ਦੇਖਿਆ ਔਰ ਇਹ ਆਤੰਕੀ ਜਿਹੜਾ ਹਮਲਾ ਆ, ਇਸ ਨੇ ਹਿਲਾ ਕੇ ਰੱਖ ਦਿੱਤੇ ਲੋਕ, ਕਿਉਂਕਿ 26 ਟੂਰਿਸਟ ਜਿਹੜੇ ਸੀਗੇ, ਉਹਨਾਂ ਦਾ ਇਦਾਂ ਕਤਲ ਕਰਨਾ ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਦਿਲ ਦੁਖਾਉਣ ਵਾਲੀ ਗੱਲ ਸੀਗੀ। ਫਿਲਹਾਲ ਆਦਿਲ, ਜਿਹੜਾ ਇਸ ਪੂਰੇ ਘਟਨਾਕ੍ਰਮ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ, ਉਹਦੇ ਸਕੈਚ ਜਾਰੀ ਕੀਤੇ ਗਏ ਨੇ, ਉਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਇੱਥੋਂ ਤੱਕ ਕਿ ਰਾਤੋਂ ਰਾਤ ਉਹ ਜਿਹੜੇ ਆਤੰਕਵਾਦੀ ਨਾਲ ਮੌਜੂਦ ਸੀਗੇ, ਉਹਨਾਂ ਦੇ ਘਰ ਉਡਾ ਦਿੱਤੇ ਗਏ ਆ। ਔਰ ਇਸ ਤੋਂ ਇਲਾਵਾ ਹੁਣ ਜਿਹੜਾ ਆ CDS ਯਾਨੀ ਕਿ Chief of Defence Staff Anil Chauhan ਦੀ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਲੱਗਦਾ ਹੈ ਕਿਉਂਕਿ ਇਹ ਮੀਟਿੰਗਾਂ ਤੋਂ ਬਿਨਾਂ ਯਾਨੀ ਕਿ ਨਹੀਂ ਸਭ ਕੁਝ ਹੋ ਸਕਦਾ। ਲਗਾਤਾਰ ਗੱਡੀਆਂ, ਫੌਜਦਾਰੀ ਗੱਡੀਆਂ ਜਦੋਂ ਨਾਰਥ ਬਲਾਕ ਪਹੁੰਚਣ ਲੱਗ ਪੈਣ ਤੇ ਪਤਾ ਲੱਗਦਾ ਹੈ ਕਿ ਮੁਲਕ ਦੇ ਵਿੱਚ ਹੁਣ ਸਭ ਕੁਝ ਸੈੱਟ ਨਹੀਂ ਹੈ ਔਰ ਸੈੱਟ ਹੋਣਾ ਵੀ ਨਹੀਂ ਚਾਹੀਦਾ ਜਦ ਤੱਕ ਬਦਲਾ ਨਹੀਂ ਲਿਆ ਜਾ ਸਕਦਾ, ਮਿਸਾਲੀ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਨਿਹੱਥੇ ਲੋਕ ਜਿਹੜੇ ਕਿ ਕੋਈ ਹਨੀਮੂਨ ਮਨਾਉਣ ਗਿਆ ਸੀ, ਕੋਈ ਜਨਮ ਦਿਨ ਮਨਾਉਣ ਗਿਆ ਸੀ, ਕੋਈ ਐਨੀਵਰਸਰੀ ਆਪਣੇ ਬੱਚਿਆਂ ਦੇ ਨਾਲ ਪਲ ਸਾਂਝੇ ਕਰਨ ਗਿਆ ਸੀ, ਉਹਨਾਂ ਦੇ ਨਾਲ ਇਹੋ ਜਿਹਾ ਵਿਹਾਰ ਕਦੇ ਵੀ ਨਹੀਂ। ਚੀਫ ਆਫ ਡਿਫੈਂਸ ਸਟਾਫ ਦੀ ਰੱਖਿਆ ਮੰਤਰੀ Rajnath Singh ਦੇ ਨਾਲ ਅਹਿਮ ਮੀਟਿੰਗ ਹੋਈ ਹੈ। ਉਧਰੋਂ ਜੇ ਗੱਲ ਕੀਤੀ ਜਾਵੇ ਤਾਂ BSF general ਜਿਹੜੇ ਨੇ, ਉਹ ਵੀ ਸਾਊਥ ਬਲਾਕ ਜਿਹੜੇ ਨੇ, ਉਹ ਵੀ ਪਹੁੰਚੇ ਨੇ ਔਰ ਲਗਾਤਾਰ ਜਿਹੜਾ ਆ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਨਾਲ ਵੀ ਮੁਲਾਕਾਤਾਂ ਹੋ ਰਹੀਆਂ ਨੇ। ਸੋ ਬਹੁਤ ਕੁਝ ਇੰਡੀਆ ਦੇ ਵਿੱਚ ਹੋ ਰਿਹਾ। ਭਾਰਤ ਵਰਗਾ ਮੁਲਕ ਜਿਨ੍ਹਾਂ ਦੇ ਉੱਤੇ 22 ਅਪ੍ਰੈਲ ਨੂੰ ਅੱਤਵਾਦੀ ਹਮਲਾ ਹੁੰਦਾ ਹੈ ਔਰ ਨਿਰਦੋਸ਼ ਲੋਕਾਂ ਦੀਆਂ ਜਾਨਾਂ ਗਈਆਂ ਔਰ ਪੂਰਾ ਭਾਰਤ ਮੁਲਕ ਜਿਹੜਾ ਆ ਇਸ ਦੇ ਉੱਤੇ ਬਹੁਤ ਜ਼ਿਆਦਾ ਆਕਰੋਸ਼ ਦੇ ਵਿੱਚ, ਹਰ ਕੋਈ ਨਿੰਦਾ ਕਰ ਰਿਹਾ, ਪਰ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਭਾਰਤ ਦੇ ਲੋਕ ਨੇ ਉਹ ਜਵਾਬੀ ਕਾਰਵਾਈ ਦੀ ਮੰਗ ਕਰ ਰਹੇ ਆ। ਸੋ ਇਸੇ ਨੂੰ ਨਜ਼ਰ 'ਚ ਰੱਖਦਿਆਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਚੀਫ ਆਫ ਡਿਫੈਂਸ ਸਟਾਫ ਜਿਹੜੇ ਨੇ ਅਨਿਲ ਚੌਹਾਨ, ਉਹ ਰੱਖਿਆ ਮੰਤਰੀ Rajnath Singh ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ ਔਰ ਲੱਗ ਰਿਹਾ ਕਿ ਬਹੁਤ ਅਹਿਮ ਕੁਝ ਹੋ ਸਕਦਾ ਹੈ। ਜੇ ਉਧਰ ਦੇਖਿਆ ਜਾਵੇ ਤਾਂ ਪੰਜਾਬ ਦੀ, ਗੁਜਰਾਤ ਦੀ ਔਰ ਇਸ ਤੋਂ ਇਲਾਵਾ ਅਰਬ ਸਾਗਰ ਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਨੇ ਉਹ ਵੀ ਟੈਸਟ ਕੀਤੀਆਂ ਜਾ ਰਹੀਆਂ ਨੇ ਔਰ ਇਹ ਪੂਰਾ ਇਹ ਵੀ ਦੱਸਿਆ ਜਾ ਰਿਹਾ ਕਿ ਅਸੀਂ ਜੰਗ ਲਈ ਵੀ ਤਿਆਰ ਹਾਂ, ਕਿਉਂਕਿ ਪਾਕਿਸਤਾਨ ਦੇ ਨਾਲ ਜਿਹੜੀ ਵਾਟਰ ਟ੍ਰੀਟੀ ਸੀਗੀ ਉਸ ਨੂੰ ਖਤਮ ਕਰ ਦਿੱਤਾ। ਜਿਹੜੇ ਭਾਰਤ ਦੇ ਵਿੱਚ ਪਾਕਿਸਤਾਨੀ ਲੋਕ ਆਏ ਹੋਏ ਸੀਗੇ, ਉਹਨਾਂ ਨੂੰ ਜਾਣ ਦੇ ਲਈ ਕਰ ਦਿੱਤਾ। ਅੱਜ ਦੀ ਜਿਹੜੀ ਤਰੀਕ ਹੈ ਉਹ ਆਖਰੀ ਹੈ। ਸੋ ਲੱਗਦਾ ਹੈ ਕਿ ਭਾਰਤ ਇਸ ਵਾਰ ਦੋ ਟੁੱਕ ਹੈ ਔਰ ਇਹਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਹੈ। ਰੱਖਿਆ ਮੰਤਰੀ Rajnath Singh ਦੇ ਨਾਲ CDS ਯਾਨੀ ਕਿ ਚੀਫ ਆਫ ਡਿਫੈਂਸ ਸਟਾਫ ਜਿਹੜਾ ਆ ਉਹਦੀ ਮੁਲਾਕਾਤ ਵੀ ਇਹ ਦੱਸ ਰਹੀ ਹੈ ਕਿ ਅੱਜ ਦਾ ਜਿਹੜੇ ਆ ਇਹ ਕਿਉਂਕਿ ਕਿਹਾ ਜਾ ਰਿਹਾ, ਕਿਉਂਕਿ ਇੰਟਰਨੈਸ਼ਨਲ ਮੀਡੀਆ, ਭਾਰਤ ਦੀਆਂ ਜਿਹੜੀਆਂ ਇਨਪੁਟ ਏਜੰਸੀਜ਼ ਨੇ, ਉਹ ਲਗਾਤਾਰ ਇਹ ਦੱਸ ਰਹੀਆਂ ਨੇ ਕਿ ਕੁਝ ਵੱਡਾ ਹੋਣ ਜਾ ਰਿਹਾ ਆ। ਹਰ ਕੋਈ ਤਿਆਰ ਹੈ ਇਹਦੇ ਲਈ, ਚਾਹੇ ਉਹ ਰੱਖਿਆ ਮੰਤਰਾਲਾ ਹੋਵੇ, ਗ੍ਰਹਿ ਮੰਤਰਾਲਾ ਹੋਵੇ, ਜਿਹੜਾ ਆਪਾਂ ਕਹੀਏ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਔਰ ਇਹ ਲਗਾਤਾਰ ਜਿਹੜਾ ਆ ਇਹ ਫੁੱਟਫਾਲ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਆ। ਸਪੈਸ਼ਲੀ ਜੇ ਮੈਂ ਗੱਲ ਕਰਾਂ ਨਾਰਥ ਬਲਾਕ, ਨਾਰਥ ਬਲਾਕ ਦੇ ਵਿੱਚ ਜਿਹੜੇ ਸਾਡੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰੱਖਿਆ ਮੰਤਰੀ, Home Minister, Chief of Defence Staff ਲਗਾਤਾਰ ਜਿਹੜੇ ਨੇ ਪਹੁੰਚ ਰਹੇ ਨੇ। ਸੋ ਮੀਟਿੰਗਾਂ ਦਾ ਦੌਰ ਜਾਰੀ ਹੈ। ਲੱਗ ਰਿਹਾ ਹੈ ਕਿ ਭਾਰਤ ਕੁਝ ਵੱਡਾ ਕਰਨ ਜਾ ਰਿਹਾ ਆ ਔਰ ਜਵਾਬੀ ਕਾਰਵਾਈ ਬਹੁਤ ਜਲਦ ਹੋਏਗੀ। ਪਰ ਜਿੱਦਾਂ ਦੀ ਵੀ ਜਵਾਬੀ ਕਾਰਵਾਈ ਹੈ, ਇਹ ਹੈ ਕਿ ਜਿਨ੍ਹਾਂ ਨੇ ਉਹ ਸਭ ਕੁਝ ਕੀਤਾ ਆ, ਚਾਹੇ ਉਹ ਰਜਿਸਟਰਡ ਆਰਐਫਟੀ ਦੇ ਹੋਵੇ, ਉਹ ਸਭ ਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਕਿਸੇ ਦਾ ਮੁੜ ਕੇ ਜਿਗਰਾ ਨਾ ਪਵੇ ਨਿਹੱਥੇ ਲੋਕਾਂ ਦੇ ਉੱਤੇ ਔਰ ਉਹਨਾਂ ਦੇ ਉੱਤੇ ਸਭ ਕੁਝ ਕਰਨਾ, ਕਿਉਂਕਿ ਬਹੁਤ ਕੁਝ ਹੋਇਆ, ਲੋਕਾਂ ਨੇ ਬਹੁਤ ਕੁਝ ਦੇਖਿਆ ਔਰ ਇਹ ਆਤੰਕੀ ਜਿਹੜਾ ਹਮਲਾ ਆ, ਇਸ ਨੇ ਹਿਲਾ ਕੇ ਰੱਖ ਦਿੱਤੇ ਲੋਕ, ਕਿਉਂਕਿ 26 ਟੂਰਿਸਟ ਜਿਹੜੇ ਸੀਗੇ, ਉਹਨਾਂ ਦਾ ਇਦਾਂ ਕਤਲ ਕਰਨਾ ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਦਿਲ ਦੁਖਾਉਣ ਵਾਲੀ ਗੱਲ ਸੀਗੀ। ਫਿਲਹਾਲ ਆਦਿਲ, ਜਿਹੜਾ ਇਸ ਪੂਰੇ ਘਟਨਾਕ੍ਰਮ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ, ਉਹਦੇ ਸਕੈਚ ਜਾਰੀ ਕੀਤੇ ਗਏ ਨੇ, ਉਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਇੱਥੋਂ ਤੱਕ ਕਿ ਰਾਤੋਂ ਰਾਤ ਉਹ ਜਿਹੜੇ ਆਤੰਕਵਾਦੀ ਨਾਲ ਮੌਜੂਦ ਸੀਗੇ, ਉਹਨਾਂ ਦੇ ਘਰ ਉਡਾ ਦਿੱਤੇ ਗਏ ਆ। ਔਰ ਇਸ ਤੋਂ ਇਲਾਵਾ ਹੁਣ ਜਿਹੜਾ ਆ CDS, ਯਾਨੀ ਕਿ Chief of Defence Staff Anil Chauhan ਦੀ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਲੱਗਦਾ ਹੈ ਕਿਉਂਕਿ ਇਹ ਮੀਟਿੰਗਾਂ ਤੋਂ ਬਿਨਾਂ ਯਾਨੀ ਕਿ ਨਹੀਂ ਸਭ ਕੁਝ ਹੋ ਸਕਦਾ। ਲਗਾਤਾਰ ਗੱਡੀਆਂ, ਫੌਜਦਾਰੀ ਗੱਡੀਆਂ ਜਦੋਂ ਨਾਰਥ ਬਲਾਕ ਪਹੁੰਚਣ ਲੱਗ ਪੈਣ ਤੇ ਪਤਾ ਲੱਗਦਾ ਹੈ ਕਿ ਮੁਲਕ ਦੇ ਵਿੱਚ ਹੁਣ ਸਭ ਕੁਝ ਸੈੱਟ ਨਹੀਂ ਹੈ ਔਰ ਸੈੱਟ ਹੋਣਾ ਵੀ ਨਹੀਂ ਚਾਹੀਦਾ ਜਦ ਤੱਕ ਬਦਲਾ ਨਹੀਂ ਲਿਆ ਜਾ ਸਕਦਾ, ਮਿਸਾਲੀ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਨਿਹੱਥੇ ਲੋਕ ਜਿਹੜੇ ਕਿ ਕੋਈ ਹਨੀਮੂਨ ਮਨਾਉਣ ਗਿਆ ਸੀ, ਕੋਈ ਜਨਮ ਦਿਨ ਮਨਾਉਣ ਗਿਆ ਸੀ, ਕੋਈ ਐਨੀਵਰਸਰੀ ਆਪਣੇ ਬੱਚਿਆਂ ਦੇ ਨਾਲ ਪਲ ਸਾਂਝੇ ਕਰਨ ਗਿਆ ਸੀ, ਉਹਨਾਂ ਦੇ ਨਾਲ ਇਹੋ ਜਿਹਾ ਵਿਹਾਰ ਕਦੇ ਵੀ ਨਹੀਂ। ਚੀਫ ਆਫ ਡਿਫੈਂਸ ਸਟਾਫ ਦੀ ਰੱਖਿਆ ਮੰਤਰੀ Rajnath Singh ਦੇ ਨਾਲ ਅਹਿਮ ਮੀਟਿੰਗ ਹੋਈ ਹੈ। ਉਧਰੋਂ ਜੇ ਗੱਲ ਕੀਤੀ ਜਾਵੇ ਤਾਂ BSF general ਜਿਹੜੇ ਨੇ ਉਹ ਵੀ ਸਾਊਥ ਬਲਾਕ ਜਿਹੜੇ ਨੇ ਉਹ ਵੀ ਪਹੁੰਚੇ ਨੇ ਔਰ ਲਗਾਤਾਰ ਜਿਹੜਾ ਆ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਨਾਲ ਵੀ ਮੁਲਾਕਾਤਾਂ ਹੋ ਰਹੀਆਂ ਨੇ। ਸੋ ਬਹੁਤ ਕੁਝ ਇੰਡੀਆ ਦੇ ਵਿੱਚ ਹੋ ਰਿਹਾ। ਭਾਰਤ ਵਰਗਾ ਮੁਲਕ ਜਿਨ੍ਹਾਂ ਦੇ ਉੱਤੇ 22 ਅਪ੍ਰੈਲ ਨੂੰ ਅੱਤਵਾਦੀ ਹਮਲਾ ਹੁੰਦਾ ਹੈ ਔਰ ਨਿਰਦੋਸ਼ ਲੋਕਾਂ ਦੀਆਂ ਜਾਨਾਂ ਗਈਆਂ ਔਰ ਪੂਰਾ ਭਾਰਤ ਮੁਲਕ ਜਿਹੜਾ ਆ ਇਸ ਦੇ ਉੱਤੇ ਬਹੁਤ ਜ਼ਿਆਦਾ ਆਕਰੋਸ਼ ਦੇ ਵਿੱਚ, ਹਰ ਕੋਈ ਨਿੰਦਾ ਕਰ ਰਿਹਾ, ਪਰ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਭਾਰਤ ਦੇ ਲੋਕ ਨੇ ਉਹ ਜਵਾਬੀ ਕਾਰਵਾਈ ਦੀ ਮੰਗ ਕਰ ਰਹੇ ਆ। ਸੋ ਇਸੇ ਨੂੰ ਨਜ਼ਰ 'ਚ ਰੱਖਦਿਆਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਚੀਫ ਆਫ ਡਿਫੈਂਸ ਸਟਾਫ ਜਿਹੜੇ ਨੇ ਅਨਿਲ ਚੌਹਾਨ, ਉਹ ਰੱਖਿਆ ਮੰਤਰੀ Rajnath Singh ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ ਔਰ ਲੱਗ ਰਿਹਾ ਕਿ ਬਹੁਤ ਅਹਿਮ ਕੁਝ ਹੋ ਸਕਦਾ ਹੈ। ਜੇ ਉਧਰ ਦੇਖਿਆ ਜਾਵੇ ਤਾਂ ਪੰਜਾਬ ਦੀ, ਗੁਜਰਾਤ ਦੀ ਔਰ ਇਸ ਤੋਂ ਇਲਾਵਾ ਅਰਬ ਸਾਗਰ ਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਨੇ ਉਹ ਵੀ ਟੈਸਟ ਕੀਤੀਆਂ ਜਾ ਰਹੀਆਂ ਨੇ ਔਰ ਇਹ ਪੂਰਾ ਇਹ ਵੀ ਦੱਸਿਆ ਜਾ ਰਿਹਾ ਕਿ ਅਸੀਂ ਜੰਗ ਲਈ ਵੀ ਤਿਆਰ ਹਾਂ, ਕਿਉਂਕਿ ਪਾਕਿਸਤਾਨ ਦੇ ਨਾਲ ਜਿਹੜੀ ਵਾਟਰ ਟ੍ਰੀਟੀ ਸੀਗੀ ਉਸ ਨੂੰ ਖਤਮ ਕਰ ਦਿੱਤਾ।
ਜਿਹੜੇ ਭਾਰਤ ਦੇ ਵਿੱਚ ਪਾਕਿਸਤਾਨੀ ਲੋਕ ਆਏ ਹੋਏ ਸੀਗੇ, ਉਹਨਾਂ ਨੂੰ ਜਾਣ ਦੇ ਲਈ ਕਰ ਦਿੱਤਾ। ਅੱਜ ਦੀ ਜਿਹੜੀ ਤਰੀਕ ਹੈ, ਉਹ ਆਖਰੀ ਹੈ। ਸੋ ਲੱਗਦਾ ਹੈ ਕਿ ਭਾਰਤ ਇਸ ਵਾਰ ਦੋ ਟੁੱਕ ਹੈ ਔਰ ਇਹਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਹੈ। ਰੱਖਿਆ ਮੰਤਰੀ Rajnath Singh ਦੇ ਨਾਲ CDS ਯਾਨੀ ਕਿ ਚੀਫ ਆਫ ਡਿਫੈਂਸ ਸਟਾਫ ਜਿਹੜਾ ਆ, ਉਹਦੀ ਮੁਲਾਕਾਤ ਵੀ ਇਹ ਦੱਸ ਰਹੀ ਹੈ ਕਿ ਅੱਜ ਦਾ ਜਿਹੜੇ ਆ ਇਹ ਕਿਉਂਕਿ ਕਿਹਾ ਜਾ ਰਿਹਾ, ਕਿਉਂਕਿ ਇੰਟਰਨੈਸ਼ਨਲ ਮੀਡੀਆ, ਭਾਰਤ ਦੀਆਂ ਜਿਹੜੀਆਂ ਇਨਪੁਟ ਏਜੰਸੀਜ਼ ਨੇ, ਉਹ ਲਗਾਤਾਰ ਇਹ ਦੱਸ ਰਹੀਆਂ ਨੇ ਕਿ ਕੁਝ ਵੱਡਾ ਹੋਣ ਜਾ ਰਿਹਾ ਆ। ਹਰ ਕੋਈ ਤਿਆਰ ਹੈ ਇਹਦੇ ਲਈ, ਚਾਹੇ ਉਹ ਰੱਖਿਆ ਮੰਤਰਾਲਾ ਹੋਵੇ, ਗ੍ਰਹਿ ਮੰਤਰਾਲਾ ਹੋਵੇ, ਜਿਹੜਾ ਆਪਾਂ ਕਹੀਏ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਔਰ ਇਹ ਲਗਾਤਾਰ ਜਿਹੜਾ ਆ ਇਹ ਫੁੱਟਫਾਲ ਜਿਹੜਾ ਆ ਇਸ ਜਗ੍ਹਾ ਦੇ ਉੱਤੇ ਆ। ਸਪੈਸ਼ਲੀ ਜੇ ਮੈਂ ਗੱਲ ਕਰਾਂ ਨਾਰਥ ਬਲਾਕ, ਨਾਰਥ ਬਲਾਕ ਦੇ ਵਿੱਚ ਜਿਹੜੇ ਸਾਡੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰੱਖਿਆ ਮੰਤਰੀ, Home Minister, Chief of Defence Staff ਲਗਾਤਾਰ ਜਿਹੜੇ ਨੇ ਪਹੁੰਚ ਰਹੇ ਨੇ। ਸੋ ਮੀਟਿੰਗਾਂ ਦਾ ਦੌਰ ਜਾਰੀ ਹੈ। ਲੱਗ ਰਿਹਾ ਹੈ ਕਿ ਭਾਰਤ ਕੁਝ ਵੱਡਾ ਕਰਨ ਜਾ ਰਿਹਾ ਆ ਔਰ ਜਵਾਬੀ ਕਾਰਵਾਈ ਬਹੁਤ ਜਲਦ ਹੋਏਗੀ। ਪਰ ਜਿੱਦਾਂ ਦੀ ਵੀ ਜਵਾਬੀ ਕਾਰਵਾਈ ਹੈ, ਇਹ ਹੈ ਕਿ ਜਿਨ੍ਹਾਂ ਨੇ ਉਹ ਸਭ ਕੁਝ ਕੀਤਾ ਆ, ਚਾਹੇ ਉਹ ਰਜਿਸਟਰਡ RFT ਦੇ ਹੋਵੇ, ਉਹ ਸਭ ਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਕਿਸੇ ਦਾ ਮੁੜ ਕੇ ਜਿਗਰਾ ਨਾ ਪਵੇ ਨਿਹੱਥੇ ਲੋਕਾਂ ਦੇ ਉੱਤੇ ਔਰ ਉਹਨਾਂ ਦੇ ਉੱਤੇ ਸਭ ਕੁਝ ਕਰਨਾ, ਕਿਉਂਕਿ ਬਹੁਤ ਕੁਝ ਹੋਇਆ, ਲੋਕਾਂ ਨੇ ਬਹੁਤ ਕੁਝ ਦੇਖਿਆ ਔਰ ਇਹ ਆਤੰਕੀ ਜਿਹੜਾ ਹਮਲਾ ਆ, ਇਸ ਨੇ ਹਿਲਾ ਕੇ ਰੱਖ ਦਿੱਤੇ ਲੋਕ, ਕਿਉਂਕਿ 26 ਟੂਰਿਸਟ ਜਿਹੜੇ ਸੀਗੇ, ਉਹਨਾਂ ਦਾ ਇਦਾਂ ਕਤਲ ਕਰਨਾ ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਦਿਲ ਦੁਖਾਉਣ ਵਾਲੀ ਗੱਲ ਸੀਗੀ। ਫਿਲਹਾਲ ਆਦਿਲ, ਜਿਹੜਾ ਇਸ ਪੂਰੇ ਘਟਨਾਕ੍ਰਮ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ, ਉਹਦੇ ਸਕੈਚ ਜਾਰੀ ਕੀਤੇ ਗਏ ਨੇ, ਉਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਇੱਥੋਂ ਤੱਕ ਕਿ ਰਾਤੋਂ ਰਾਤ ਉਹ ਜਿਹੜੇ ਆਤੰਕਵਾਦੀ ਨਾਲ ਮੌਜੂਦ ਸੀਗੇ, ਉਹਨਾਂ ਦੇ ਘਰ ਉਡਾ ਦਿੱਤੇ ਗਏ ਆ। ਔਰ ਇਸ ਤੋਂ ਇਲਾਵਾ ਹੁਣ ਜਿਹੜਾ ਆ CDS ਯਾਨੀ ਕਿ Chief of Defence Staff Anil Chauhan ਦੀ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਲੱਗਦਾ ਹੈ ਕਿਉਂਕਿ ਇਹ ਮੀਟਿੰਗਾਂ ਤੋਂ ਬਿਨਾਂ ਯਾਨੀ ਕਿ ਨਹੀਂ ਸਭ ਕੁਝ ਹੋ ਸਕਦਾ। ਲਗਾਤਾਰ ਗੱਡੀਆਂ, ਫੌਜਦਾਰੀ ਗੱਡੀਆਂ ਜਦੋਂ ਨਾਰਥ ਬਲਾਕ ਪਹੁੰਚਣ ਲੱਗ ਪੈਣ ਤੇ ਪਤਾ ਲੱਗਦਾ ਹੈ ਕਿ ਮੁਲਕ ਦੇ ਵਿੱਚ ਹੁਣ ਸਭ ਕੁਝ ਸੈੱਟ ਨਹੀਂ ਹੈ ਔਰ ਸੈੱਟ ਹੋਣਾ ਵੀ ਨਹੀਂ ਚਾਹੀਦਾ ਜਦ ਤੱਕ ਬਦਲਾ ਨਹੀਂ ਲਿਆ ਜਾ ਸਕਦਾ, ਮਿਸਾਲੀ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਨਿਹੱਥੇ ਲੋਕ ਜਿਹੜੇ ਕਿ ਕੋਈ ਹਨੀਮੂਨ ਮਨਾਉਣ ਗਿਆ ਸੀ, ਕੋਈ ਜਨਮ ਦਿਨ ਮਨਾਉਣ ਗਿਆ ਸੀ, ਕੋਈ ਐਨੀਵਰਸਰੀ ਆਪਣੇ ਬੱਚਿਆਂ ਦੇ ਨਾਲ ਪਲ ਸਾਂਝੇ ਕਰਨ ਗਿਆ ਸੀ, ਉਹਨਾਂ ਦੇ ਨਾਲ ਇਹੋ ਜਿਹਾ ਵਿਹਾਰ ਕਦੇ ਵੀ ਨਹੀਂ। ਚੀਫ ਆਫ ਡਿਫੈਂਸ ਸਟਾਫ ਦੀ ਰੱਖਿਆ ਮੰਤਰੀ Rajnath Singh ਦੇ ਨਾਲ ਅਹਿਮ ਮੀਟਿੰਗ ਹੋਈ ਹੈ। ਉਧਰੋਂ ਜੇ ਗੱਲ ਕੀਤੀ ਜਾਵੇ ਤਾਂ BSF general ਜਿਹੜੇ ਨੇ, ਉਹ ਵੀ ਸਾਊਥ ਬਲਾਕ ਜਿਹੜੇ ਨੇ, ਉਹ ਵੀ ਪਹੁੰਚੇ ਨੇ ਔਰ ਲਗਾਤਾਰ ਜਿਹੜਾ ਆ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਨਾਲ ਵੀ ਮੁਲਾਕਾਤਾਂ ਹੋ ਰਹੀਆਂ ਨੇ। ਸੋ ਬਹੁਤ ਕੁਝ ਇੰਡੀਆ ਦੇ ਵਿੱਚ ਹੋ ਰਿਹਾ। ਭਾਰਤ ਵਰਗਾ ਮੁਲਕ ਜਿਨ੍ਹਾਂ ਦੇ ਉੱਤੇ 22 ਅਪ੍ਰੈਲ ਨੂੰ ਅੱਤਵਾਦੀ ਹਮਲਾ ਹੁੰਦਾ ਹੈ ਔਰ ਨਿਰਦੋਸ਼ ਲੋਕਾਂ ਦੀਆਂ ਜਾਨਾਂ ਗਈਆਂ ਔਰ ਪੂਰਾ ਭਾਰਤ ਮੁਲਕ ਜਿਹੜਾ ਆ ਇਸ ਦੇ ਉੱਤੇ ਬਹੁਤ ਜ਼ਿਆਦਾ ਆਕਰੋਸ਼ ਦੇ ਵਿੱਚ, ਹਰ ਕੋਈ ਨਿੰਦਾ ਕਰ ਰਿਹਾ, ਪਰ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਭਾਰਤ ਦੇ ਲੋਕ ਨੇ ਉਹ ਜਵਾਬੀ ਕਾਰਵਾਈ ਦੀ ਮੰਗ ਕਰ ਰਹੇ ਆ। ਸੋ ਇਸੇ ਨੂੰ ਨਜ਼ਰ 'ਚ ਰੱਖਦਿਆਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਚੀਫ ਆਫ ਡਿਫੈਂਸ ਸਟਾਫ ਜਿਹੜੇ ਨੇ ਅਨਿਲ ਚੌਹਾਨ, ਉਹ ਰੱਖਿਆ ਮੰਤਰੀ Rajnath Singh ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ ਔਰ ਲੱਗ ਰਿਹਾ ਕਿ ਬਹੁਤ ਅਹਿਮ ਕੁਝ ਹੋ ਸਕਦਾ ਹੈ। ਜੇ ਉਧਰ ਦੇਖਿਆ ਜਾਵੇ ਤਾਂ ਪੰਜਾਬ ਦੀ, ਗੁਜਰਾਤ ਦੀ ਔਰ ਇਸ ਤੋਂ ਇਲਾਵਾ ਅਰਬ ਸਾਗਰ ਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਨੇ ਉਹ ਵੀ ਟੈਸਟ ਕੀਤੀਆਂ ਜਾ ਰਹੀਆਂ ਨੇ ਔਰ ਇਹ ਪੂਰਾ ਇਹ ਵੀ ਦੱਸਿਆ ਜਾ ਰਿਹਾ ਕਿ ਅਸੀਂ ਜੰਗ ਲਈ ਵੀ ਤਿਆਰ ਹਾਂ, ਕਿਉਂਕਿ ਪਾਕਿਸਤਾਨ ਦੇ ਨਾਲ ਜਿਹੜੀ ਵਾਟਰ ਟ੍ਰੀਟੀ ਸੀਗੀ ਉਸ ਨੂੰ ਖਤਮ ਕਰ ਦਿੱਤਾ। ਜਿਹੜੇ ਭਾਰਤ ਦੇ ਵਿੱਚ ਪਾਕਿਸਤਾਨੀ ਲੋਕ ਆਏ ਹੋਏ ਸੀਗੇ ਉਹਨਾਂ ਨੂੰ ਜਾਣ ਦੇ ਲਈ ਕਰ ਦਿੱਤਾ। ਅੱਜ ਦੀ ਜਿਹੜੀ ਤਰੀਕ ਹੈ ਉਹ ਆਖਰੀ ਹੈ। ਸੋ ਲੱਗਦਾ ਹੈ ਕਿ ਭਾਰਤ ਇਸ ਵਾਰ ਦੋ ਟੁੱਕ ਹੈ ਔਰ ਇਹਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਹੈ। ਰੱਖਿਆ ਮੰਤਰੀ Rajnath Singh ਦੇ ਨਾਲ CDS ਯਾਨੀ ਕਿ ਚੀਫ ਆਫ ਡਿਫੈਂਸ ਸਟਾਫ ਜਿਹੜਾ ਆ ਉਹਦੀ ਮੁਲਾਕਾਤ ਵੀ ਇਹ ਦੱਸ ਰਹੀ ਹੈ ਕਿ ਅੱਜ ਦਾ ਜਿਹੜੇ ਆ ਇਹ ਕਿਉਂਕਿ ਕਿਹਾ ਜਾ ਰਿਹਾ, ਕਿਉਂਕਿ ਇੰਟਰਨੈਸ਼ਨਲ ਮੀਡੀਆ, ਭਾਰਤ ਦੀਆਂ ਜਿਹੜੀਆਂ ਇਨਪੁਟ ਏਜੰਸੀਜ਼ ਨੇ ਉਹ ਲਗਾਤਾਰ ਇਹ ਦੱਸ ਰਹੀਆਂ ਨੇ ਕਿ ਕੁਝ ਵੱਡਾ ਹੋਣ ਜਾ ਰਿਹਾ ਆ। ਹਰ ਕੋਈ ਤਿਆਰ ਹੈ ਇਹਦੇ ਲਈ, ਚਾਹੇ ਉਹ ਰੱਖਿਆ ਮੰਤਰਾਲਾ ਹੋਵੇ, ਗ੍ਰਹਿ ਮੰਤਰਾਲਾ ਹੋਵੇ, ਜਿਹੜਾ ਆਪਾਂ ਕਹੀਏ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਔਰ ਇਹ ਲਗਾਤਾਰ ਜਿਹੜਾ ਆ ਇਹ ਫੁੱਟਫਾਲ ਜਿਹੜਾ ਆ ਇਸ ਜਗ੍ਹਾ ਦੇ ਉੱਤੇ ਆ। ਸਪੈਸ਼ਲੀ ਜੇ ਮੈਂ ਗੱਲ ਕਰਾਂ ਨਾਰਥ ਬਲਾਕ, ਨਾਰਥ ਬਲਾਕ ਦੇ ਵਿੱਚ ਜਿਹੜੇ ਸਾਡੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰੱਖਿਆ ਮੰਤਰੀ, Home Minister, Chief of Defence Staff ਲਗਾਤਾਰ ਜਿਹੜੇ ਨੇ ਪਹੁੰਚ ਰਹੇ ਨੇ। ਸੋ ਮੀਟਿੰਗਾਂ ਦਾ ਦੌਰ ਜਾਰੀ ਹੈ। ਲੱਗ ਰਿਹਾ ਹੈ ਕਿ ਭਾਰਤ ਕੁਝ ਵੱਡਾ ਕਰਨ ਜਾ ਰਿਹਾ ਆ ਔਰ ਜਵਾਬੀ ਕਾਰਵਾਈ ਬਹੁਤ ਜਲਦ।